ਐਸਡੀਐਮ ਸਾਹਿਬ ਨੂੰ ਮਿਲੇ ਆ, ਕਿਸ ਸੰਬੰਧ ਦੇ ਵਿੱਚ ਮਿਲੇ ਆ?
ਅੱਜ ਅਸੀਂ ਭੁੱਲਾਰਾਈ ਕਲੋਨੀ ਅਮਰੀਕ ਨਗਰੀ ਦੇ ਸਾਰੇ ਸਾਥੀ ਆ ਜਿਹੜੇ ਅਸੀਂ ਅੱਜ ਐਸਡੀਐਮ ਸਾਹਿਬ ਨੂੰ ਮਿਲੇ ਆ। ਐਸਡੀਐਮ ਸਾਹਿਬ ਨੂੰ ਇੱਕ ਪਹਿਲਾਂ ਲਿਖਤੀ ਇੱਕ ਐਪਲੀਕੇਸ਼ਨ ਦਿੱਤੀ ਸੀਗੀ ਕਿ ਜਿਹੜਾ ਹੋਸ਼ਿਆਰਪੁਰ ਰੋਡ ਹੈਗਾ, ਇਹ 4 ਲਾਈਨ ਪ੍ਰੋਜੈਕਟ ਜਿਹੜਾ ਕਾਫੀ ਲੰਬਾ ਸਮਾਂ ਪਹਿਲਾਂ ਪਾਸ ਹੋਇਆ ਤੇ ਹੁਣ ਇਹਦੇ ਤੇ ਕੰਮ ਜਿਹੜਾ ਹੈਗਾ ਸ਼ੁਰੂ ਹੋਇਆ। ਔਰ ਕੁਝ ਸਮਾਂ ਪਹਿਲਾਂ ਉਸ 4 ਲਾਈਨ ਪ੍ਰੋਜੈਕਟ ਦੇ ਵਿੱਚ ਜਦੋਂ ਉਹਨੂੰ 2 ਲਾਈਨ ਨੂੰ 4 ਲਾਈਨ ਕਰਨਾ ਤਾਂ ਦੋਨੋਂ ਪਾਸੇ ਜਿਹੜਾ ਰਸਤੇ ਨੂੰ ਵਧਾਉਣਾ ਸੀਗਾ, ਸੜਕ ਨੂੰ ਦੋਨੋਂ ਪਾਸੇ ਵਧਾਉਣਾ ਸੀਗਾ। ਤੇ ਇਹ ਭੁੱਲਾਰਾਈ ਕਲੋਨੀ ਦੇ ਕੋਲ ਆ ਕੇ ਹੁਣ ਇਹਨਾਂ ਨੇ ਕੀ ਕੀਤਾ, ਪਹਿਲਾਂ ਨਿਸ਼ਾਨ ਲਾ ਕੇ ਗਏ ਦੋਨੋਂ ਪਾਸੇ, ਜਿੰਨਾ ਇਧਰਲੇ ਪਾਸਿਓਂ ਆਬਾਦੀ ਵਾਲੇ ਪਾਸਿਓਂ ਇਹਨਾਂ ਨੇ ਕਵਰ ਕਰਨਾ ਸੀ, ਉਨਾ ਹੀ ਉਧਰਲੇ ਪਾਸਿਓਂ ਕਰਨਾ ਸੀ। ਪਰ ਹੁਣ ਇਹਨਾਂ ਨੇ ਆ ਹਫਤਾ ਪਹਿਲਾਂ ਇਹ ਜਿਹੜਾ ਨਿਸ਼ਾਨ ਲਾਏ ਆ, ਉਹ ਨਿਸ਼ਾਨ ਸਾਰੇ ਇੱਕ ਪਾਸੇ ਲਾਤੇ, ਦੂਸਰੇ ਪਾਸੇ ਜਿਹੜਾ ਹੈਗਾ 1 ਇੰਚ ਵੀ ਜਿਹੜਾ ਉਹ ਸੜਕ ਨੂੰ ਨਹੀਂ ਵਧਾਇਆ। ਔਰ ਉਹਦਾ ਕਾਰਨ ਸਾਨੂੰ ਇਹ ਨਜ਼ਰ ਆ ਰਿਹਾ ਵੀ ਦੂਸਰੇ ਪਾਸੇ ਹੁਣ ਗਿਲਕੋ ਇੱਕ ਵੱਡੀ ਕੰਪਨੀ ਆ, ਜਿਹਨੇ ਬਹੁਤ ਬੜੀ ਵਧੀਆ ਜਿਹੜੀ ਉੱਥੇ ਕਲੋਨੀ, ਬੜੀ ਸਾਫ਼ ਸੁਥਰੀ ਸੋਹਣੀ ਕਲੋਨੀ ਉੱਥੇ ਬਣਾਈ ਆ, ਬੜੀ ਵੱਡੀ ਕੰਪਨੀ ਆ, ਬੜੇ ਮਹਿੰਗੇ ਭਾਅ ਦੇ ਉੱਥੇ ਪਲਾਟ, ਮਕਾਨ ਜਿਹੜੇ ਉਹ ਵੇਚ ਰਹੇ ਆ। ਔਰ ਇੱਕ ਤਕੜੇ ਰਈਸਜ਼ਾਦੇ ਨੂੰ ਬਚਾਉਣ ਦੇ ਲਈ ਗਰੀਬਾਂ ਦੇ ਘਰ, ਦੁਕਾਨਾਂ, ਰੁਜ਼ਗਾਰ ਉਜਾੜਨ ਦੇ ਉੱਤੇ ਜਿਹੜਾ ਆ ਉਹ ਪ੍ਰੋਜੈਕਟ ਵਾਲਿਆਂ ਨੇ ਇਹ ਕੰਮ ਕੀਤਾ। ਔਰ ਸਾਨੂੰ ਲੱਗਦਾ ਵੀ ਇਹ ਜਿਹੜੀ ਇਹ ਕੰਮ ਹੈਗਾ, ਇਹਨਾਂ ਨੇ ਕੁਛ ਨਾ ਕੁਛ ਗਿਲਕੋ ਵਾਲਿਆਂ ਨਾਲ ਸੈਟਿੰਗ ਕਰਕੇ ਕੀਤਾ। ਔਰ ਇਸ ਸੰਬੰਧੀ ਅਸੀਂ ਅੱਜ ਐਸਡੀਐਮ ਸਾਹਿਬ ਨੂੰ ਮਿਲੇ ਆ ਔਰ ਉਹਨਾਂ ਨੂੰ ਅਸੀਂ ਇਹ ਬੇਨਤੀ ਕੀਤੀ ਅੱਜ ਬਈ ਤੁਸੀਂ ਇਹ ਜਿਹੜਾ ਪ੍ਰੋਜੈਕਟ ਜੋ ਵੀ ਚਲਾ ਰਹੇ ਨੇ, ਜੋ ਇਹਨਾਂ ਦੇ ਹੈੱਡ ਨੇ, ਜਿਹੜੇ ਪ੍ਰੋਜੈਕਟ ਡਾਇਰੈਕਟਰ ਨੇ, ਉਹਨਾਂ ਨੂੰ ਸਾਰਿਆਂ ਨੂੰ ਬੁਲਾ ਕੇ ਇੱਕ ਵਾਰ ਉਹਨਾਂ ਦੇ ਨਾਲ ਜਿਹੜਾ ਸਾਡੀ ਮੀਟਿੰਗ ਕਰਵਾ ਦਿਓ। ਉਹਨਾਂ ਨੂੰ ਪੁੱਛੀਏ ਵੀ ਨਿਸ਼ਾਨ ਜਿਹੜੇ ਪਹਿਲਾਂ ਇੱਧਰ ਲੱਗੇ ਸੀ ਤੇ ਹੁਣ ਜਿਹੜੇ ਇੱਕ ਪਾਸੇ ਕਿੱਦਾਂ ਆ ਗਏ, ਅਸੀਂ ਇਹ ਗੱਲ ਪੁੱਛ ਲਈਏ। ਦੂਸਰਾ ਅਸੀਂ ਇਹ ਵੀ ਕਹਿ ਦਿੱਤਾ ਵੀ ਅਗਰ ਉਹਨਾਂ ਨੇ ਧੱਕੇ ਦੇ ਨਾਲ ਕੁਝ ਕਰਨ ਦੀ ਕੋਸ਼ਿਸ਼ ਕੀਤੀ ਤਾਂ ਫਿਰ ਉਹ ਧੱਕੇ ਦੇ ਨਾਲ ਕੋਈ ਇਹ ਕੰਮ ਨਹੀਂ ਹੋਣ ਦਿਆਂਗੇ।
ਤੇ ਅਗਲੀ ਰਣਨੀਤੀ ਕੀ ਹੈ ਜੀ, ਮਤਲਬ ਕਿ
ਉਹਨਾਂ ਨੂੰ ਐਸਡੀਐਮ ਸਾਹਿਬ ਨੇ ਸਾਨੂੰ ਵੈਸੇ ਭਰੋਸਾ ਦਿੱਤਾ, ਉਹਨਾਂ ਨੇ ਕਈ ਪਾਸੇ ਉੱਪਰ ਗੱਲ ਕੀਤੀ ਹੈਗੀ ਆ ਔਰ ਸਾਨੂੰ ਲੱਗਦਾ ਵੀ ਉਹ ਸ਼ਾਇਦ ਕੁਝ ਦਿਨਾਂ ਦੇ ਵਿੱਚ ਆ ਕੇ ਮੀਟਿੰਗ ਕਰਨਗੇ ਔਰ ਅਸੀਂ ਉਹਨਾਂ ਦੇ ਕੋਲੋਂ ਇਹ ਜਿਹੜੇ ਸਵਾਲ ਪੁੱਛਾਂਗੇ, ਕਿਉਂਕਿ ਸਾਡੇ ਕੋਲ ਆਨਲਾਈਨ ਜਿਹੜਾ ਉਹਨਾਂ ਨੇ ਨਕਸ਼ਾ ਪਹਿਲਾਂ ਬਣਾਇਆ ਹੋਇਆ ਸੀ, ਉਹ ਸਾਡੇ ਕੋਲ ਹੈਗਾ, ਜਿਹਦੇ ਵਿੱਚ ਰੋਡ ਦੇ ਦੋਨੋਂ ਤਰਫੋਂ ਜਿਹੜਾ ਹੈਗਾ ਉਹਨਾਂ ਨੇ ਰੋਡ ਵਧਾਉਣ ਦੇ ਵਾਸਤੇ ਨਕਸ਼ਾ ਪਾਸ ਕੀਤਾ ਹੋਇਆ, ਉਹ ਸਾਡੇ ਕੋਲ ਹੈਗਾ। ਲੇਕਿਨ ਅੱਜ ਇੱਕ ਪਾਸਾ ਕਿੱਦਾਂ ਹੋ ਗਿਆ, ਇਹ ਸਾਡੀ ਸਮਝ ਚੋਂ ਬਾਹਰ ਆ ਗਿਆ।